ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel JEETKVLOGS ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਜਾਂਦੇ ਆਂ ਸ਼ਾਂਤੀ STUPA, leh ਸਿਟੀ ਦੇ ਬਿਲਕੁਲ ਉੱਪਰ ਵਾਲੀ ਸਾਈਡ ਤੇ ਬਣਿਆ ਹੋਇਆ ਤੇ ਬਹੁਤ ਸੋਹਣਾ ਵਿਊ ਜਿਹੜਾ leh ਸਿਟੀ ਦਾ ਉੱਥੋਂ ਦਿਖਾਈ ਦਿੰਦਾ ਵਾ। ਹੁਣ ਅਸੀਂ ਜਾਣ ਡਏ ਆਂ ਉੱਪਰ ਵਾਲੀ ਸਾਈਡ ਨੂੰ, ਮੇਨ ਬਾਜ਼ਾਰ ਜਿਹੜਾ ਵਾ, ਤੇ ਮੇਨ ਬਾਜ਼ਾਰ ਵੱਲੋਂ ਜੀ ਹੋ ਕੇ ਅਸੀਂ ਜਿਹੜਾ ਸ਼ਾਂਤੀ STUPA ਨੂੰ ਜਾਣਾ ਵਾ। ਤੇ ਸੁਬਹ ਸੁਬਹ ਅੱਜ ਤਕਰੀਬਨ 9:30 ਵਜੇ ਆ, 9:30 ਹੋਏ ਆ ਤੇ ਧੁੱਪ ਜਿਹੜੀ ਕਾਫੀ ਤੇਜ਼ ਆ ਸੁਬਹ ਸੁਬਹ। ਤੇ ਬਾਕੀ ਕਈਆਂ ਨੇ ਟੀ-ਸ਼ਰਟਾਂ ਪਾਈਆਂ ਹੋਈਆਂ, ਕਈਆਂ ਨੇ ਆਪਣੇ ਸਵੈਟਰ ਕੋਟੀਆਂ ਪਾਈਆਂ ਹੋਈਆਂ ਨੇ। ਤੇ ਕਿਉਂਕਿ ਥੋੜ੍ਹਾ ਜਿਹਾ ਵੀ ਬੱਦਲ ਹੋ ਜਾਏ ਤੇ ਮੌਸਮ ਇੱਥੇ ਹੋ ਜਾਂਦਾ ਖਰਾਬ। ਇੱਥੋਂ ਲੈਫਟ ਨੂੰ ਰੋਡ ਹੋ ਕੇ ਤੇ ਰਾਈਟ ਸਾਈਡ ਨੂੰ ਜਿਹੜੀ ਮੇਨ ਮਾਰਕੀਟ, ਮੇਨ ਬਾਜ਼ਾਰ ਆ ਜਿਹੜਾ leh ਦਾ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਸਾਈਡ ਆ ਦੇਖੋ। ਤੇ ਸੁੰਨਮਸਾਨ ਪਈ ਹੋਈ ਆ। ਇੰਨੇ ਜ਼ਿਆਦਾ ਇਸ ਵਾਰੀ ਟੂਰਿਸਟ ਬਹੁਤ ਜ਼ਿਆਦਾ ਜਿਹੜੇ ਘੱਟ ਆਏ ਹੋਏ ਆ, ਤੇ ਨਹੀਂ ਤੇ ਬਹੁਤ ਜ਼ਿਆਦਾ ਰਸ਼ ਜਿਹੜਾ ਉਹ leh ਦੇ ਵਿੱਚ ਹੁੰਦਾ ਰਿਹਾ ਸੀ। ਇਸ ਵਾਰੀ ਕੁਝ ਆਹ ਜਿਹੜਾ ਇੰਡੀਅਨ ਪਾਕ ਪ੍ਰੋਬਲਮ ਹੋਈ ਹੈ, ਉਹਦੇ ਕਰਕੇ ਵੀ ਥੋੜ੍ਹੇ ਜਿਹੇ, ਕਿਉਂਕਿ ਜਿੰਨੇ ਹੁਣ ਟੂਰਿਸਟ ਆ ਰਹੇ ਆ, ਜ਼ਿਆਦਾਤਰ ਉਹ ਜਿਹੜੇ J&K ਦੇ ਲਾਗੇ ਲਾਗੇ ਸਟੇਟ ਵਾਲੇ ਆ, ਉਹੀ ਆਣ ਡਏ ਆ, ਕਿਉਂਕਿ ਉਹਨਾਂ ਨੂੰ ਥੋੜ੍ਹਾ ਪਤਾ ਵਾ ਵੀ ਜਿਹੜਾ ਹੁਣ ਮਾਹੌਲ ਥੋੜ੍ਹਾ ਠੀਕ ਹੋ ਗਿਆ। ਪਰ ਜਿਹੜੇ ਦੂਰ ਵਾਲੇ, ਮੰਨ ਲਓ ਚੇਨਈ, ਬੈਂਗਲੋਰ, ਉੱਧਰਲੀ ਸਾਈਡ ਤੋਂ ਜਿਹੜੇ ਆਉਂਦੇ ਰਹੇ ਆ, ਉਹ ਟੂਰਿਸਟ ਬਿਲਕੁਲ ਹੀ ਦੇਖਣ ਨੂੰ ਇਸ ਵਾਰੀ ਨਹੀਂ ਮਿਲ ਰਿਹਾ। ਤੇ ਹਾਂ, ਅੰਗਰੇਜ਼ ਆ ਦੇਖੋ, ਅੰਗਰੇਜ਼ ਤਾਂ ਕਾਫੀ ਆ ਰਹੇ ਆ, ਟਰੈਕਿੰਗ ਕਰਦੇ ਆ। ਟਰੈਕਿੰਗ ਕਰਨ ਵਾਸਤੇ ਜ਼ਿਆਦਾ ਜਿਹੜੇ ਅੰਗਰੇਜ਼ ਲੋਕ ਆ, ਉਹ ਇਸ ਸਾਈਡ ਆਉਂਦੇ ਆ। ਇਹ ਵਾਲੀ ਰੋਡ ਤੇ, ਇਹ ਵਾਲੀ ਸਾਈਡ ਜ਼ਿਆਦਾ ਸ਼ੋਪਸ ਜਿਹੜੀਆਂ ਇੱਕ ਤਾਂ ਟਰੈਕਿੰਗ ਦੀਆਂ ਤੇ ਦੂਸਰਾ ਇੱਧਰ ਜੇ ਤੁਸੀਂ ਬਾਈਕ ਰੈਂਟ ਤੇ ਲੈਣੀ ਹੋਏ ਤੇ ਉਹਦੀਆਂ ਸ਼ੋਪਸ ਕਾਫੀ ਜ਼ਿਆਦਾ ਇੱਧਰ ਹੈਗੀਆਂ, ਅੱਗੇ ਜਾ ਕੇ ਤੁਹਾਨੂੰ ਦੇਖਣ ਨੂੰ ਮਿਲਣੀਆਂ। ਤੇ ਉਹ ਇੱਧਰ ਲੋਕੀ ਜ਼ਿਆਦਾ ਜਿਹੜੇ ਰਹਿਣਾ ਵੀ ਪਸੰਦ ਕਰਦੇ ਆ ਹੋਟਲਾਂ 'ਚ। ਉਹਦਾ ਰੀਜ਼ਨ ਇਹ ਆ ਵੀ ਬਾਈਕ ਵਗੈਰਾ ਇੱਧਰ ਰੈਂਟ ਤੇ ਮਿਲ ਜਾਂਦੀ। ਵੈਸੇ ਤਾਂ ਪੂਰੇ leh 'ਚ ਹੀ ਰੈਂਟ ਤੇ ਬਾਈਕਸ ਮਿਲ ਜਾਂਦੀਆਂ, ਪਰ ਮੇਨ ਮਾਰਕੀਟ ਜਿਹੜੀ ਮੰਨੀ ਜਾਂਦੀ ਉਹ ਇਹ ਸਾਈਡ ਆ। ਤੇ ਤੁਸੀਂ ਦੇਖ ਸਕਦੇ ਹੋ। ਤੇ ਬਿਲਕੁਲ ਰੋਡ ਦੇਖੋ, ਸਵੇਰ ਦੇ ਭਾਵੇਂ 10 ਹੀ ਵਜੇ ਆ, ਖਾਲੀ ਆ, ਪਰ ਇਹ ਸਾਈਡ ਰੋਡ ਜਿਹੜਾ ਬਿਲਕੁਲ ਉਹ ਆਹ ਦੇਖੋ, ਇਹ ਬਾਈਕ ਵਾਲੀਆਂ ਸ਼ੋਪਸ, ਆਹ ਦੇਖੋ, ਬਾਈਕ ਰੈਂਟਲ, ਰਿਵਰ ਰਾਫਟਿੰਗ ਤੇ ਇਹ ਸਭ ਜਿਹੜਾ ਵਾ ਇਹ ਸਾਈਡ ਦੇਖਣ ਨੂੰ ਤੁਹਾਨੂੰ ਮਿਲ ਜੇਗਾ। ਬਾਕੀ ਰੈਸਟੋਰੈਂਟ ਵਗੈਰਾ ਵੀ ਇਸ ਸਾਈਡ ਹੈਗੇ ਆ। ਸਾਹਮਣੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸਦਾ, ਇਹ ਸ਼ਾਂਤੀ STUPA ਵਾ ਤੇ ਇੱਥੇ ਅਸੀਂ ਜਾਣਾ। ਬਿਲਕੁਲ ਪਹਾੜੀ ਦੇ ਉੱਤੇ ਦੇਖੋ ਬਣਿਆ ਹੋਇਆ ਵਾ। ਹੁਣ ਬਿਲਕੁਲ ਚੜ੍ਹਾਈ ਜਿਹੜੀ ਉਹ ਸ਼ੁਰੂ ਹੋਈ ਨਹੀਂ ਆ, ਜਿਹੜਾ ਇਹ ਮੇਨ ਰੋਡ ਆ ਜਿਹੜਾ ਉੱਪਰ ਨੂੰ ਜਾਣਾ ਵਾ ਸ਼ਾਂਤੀ ਸਤੂਪੇ ਵੱਲ। ਤੇ ਜਿੰਨੇ ਟੂਰਿਸਟ ਇੱਥੇ ਤਕਰੀਬਨ ਦਿਖ ਰਹੇ ਆ, ਉਹ ਜਿਹੜੇ ਆਪਣੇ ਟਰੈਕਿੰਗ ਵਾਲੇ ਆ, ਉਹੀ ਜ਼ਿਆਦਾ ਇਸ ਰੋਡ ਤੇ ਲੋਕੀ ਰਹਿੰਦੇ ਆ, ਜਾਂ ਜਿਹਨਾਂ ਬਾਈਕ ਰੈਂਟ ਲੈਣੇ ਆ। ਵਾਲੀ ਸਾਈਡ ਸ਼ਾਂਤੀ STUPA ਵਾ ਤੇ ਇਹ ਜਿਹੜਾ ਰੋਡ ਆ ਹੁਣ, ਇਹ ਵਾਲਾ ਰੋਡ ਉੱਪਰ ਨੂੰ ਇਹ ਸ਼ਾਂਤੀ ਸਤੂਪੇ ਵੱਲ ਜਾਣ ਲੱਗ ਪੈਣਾ। ਦੇਖੋ, ਤੇ ਬਿਲਕੁਲ ਤਿੱਖੀ ਚੜ੍ਹਾਈ ਆ ਇਹ। ਇੱਕ ਦਿਨ ਤੇ ਮੈਂ ਆਇਆ ਸੀ ਤੇ ਉਦੋਂ ਸਕੂਟਰੀ ਰੁਕ ਗਈ ਸੀ। ਉਹ ਸਾਹਮਣੇ ਸ਼ਾਂਤੀ STUPA, ਇੱਥੇ ਅਸੀਂ ਜਾਣਾ ਵਾ। ਤੇ ਬਹੁਤ ਵਧੀਆ ਸੋਹਣਾ ਵਿਊ ਇੱਥੋਂ ਜਿਹੜਾ ਵਾ ਸ਼ਾਂਤੀ ਸਤੂਪੇ ਦਾ, ਸ਼ਾਂਤੀ ਸਤੂਪੇ ਦੇ ਉੱਤੋਂ leh ਦਾ ਬਹੁਤ ਸੋਹਣਾ ਜਿਹੜਾ ਵਿਊ ਲੱਭਦਾ ਵਾ। ਉਹ ਤੁਹਾਨੂੰ ਜਾ ਕੇ ਦੱਸਦੇ ਆ। ਬਸ 1 ਮਿੰਟ ਦੇ ਵਿੱਚ ਵਿੱਚ ਅਸੀਂ ਉਹਦੇ ਉੱਪਰ ਪਹੁੰਚ ਜਾਣਾ। ਜੀ, ਸਕੂਟੀ ਕਰ ਦਿੱਤੀ ਅਸੀਂ ਪਾਰਕ ਇੱਥੇ ਤੇ ਇਹ ਸਾਹਮਣੇ ਆਹ ਦੇਖ ਸਕਦੇ ਹੋ ਸ਼ਾਂਤੀ STUPA। ਤੇ ਬਹੁਤ ਸੋਹਣਾ ਇੱਥੋਂ ਵਿਊ leh ਦਾ ਲੱਭਦਾ, ਪੂਰਾ leh ਦੂਰ ਦੂਰ ਤੱਕ ਦਾ ਏਰੀਆ ਜਿਹੜਾ ਵਾ ਉਹ ਇਹ ਸਾਈਡ ਤੋਂ ਦੇਖਣ ਨੂੰ ਮਿਲਦਾ ਵਾ। ਤੇ ਉੱਪਰ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਹਾਂ ਅਸੀਂ ਜਾ ਕੇ ਸ਼ਾਂਤੀ ਸਤੂਪੇ ਦੇ, ਪੂਰੇ leh ਸਿਟੀ ਜਿਹੜੀ ਆ ਦੂਰ ਦੂਰ ਤੱਕ ਦਿਖਾਈ ਦਿੰਦੀ ਹੈ। ਸਵੇਰੇ ਸਵੇਰੇ ਇੱਥੇ ਦੇਖੋ ਅੰਗਰੇਜ਼ ਲੋਕ ਜ਼ਿਆਦਾ ਆਉਂਦੇ ਆ। ਆਹ ਦੇਖੋ, ਤੇ ਆਪਣੇ ਇੰਡੀਆ ਦੇ ਟੂਰਿਸਟ ਤੇ ਵੈਸੇ ਵੀ ਇਹ ਸਾਲ ਬਹੁਤ ਘੱਟ ਆ, ਜ਼ਿਆਦਾਤਰ ਅੰਗਰੇਜ਼ ਵਗੈਰਾ ਲੋਕ ਹੀ ਇੱਥੇ ਆਉਂਦੇ ਦੇ ਆ। ਤੇ ਇੰਡੀਅਨ ਵੀ ਹੈਗੇ, ਇੰਡੀਅਨ ਲਾਗੇ ਲਾਗੇ ਸਟੇਟਾਂ ਦੇ ਜ਼ਿਆਦਾ ਵਾ, ਦੂਰ ਦੂਰ ਵਾਲੀਆਂ ਸਟੇਟਾਂ ਜਿਹੜੀਆਂ ਉੱਥੋਂ ਥੋੜ੍ਹੇ ਘੱਟ ਲੋਕੀ ਆਉਂਦੇ ਦੇ। ਤੇ ਉੱਪਰ ਸ਼ਾਂਤੀ STUPA, ਤੇ ਹਜੇ ਅਸੀਂ ਪੂਰਾ ਉੱਪਰ ਨਹੀਂ ਗਏ ਹੈਗੇ, ਤੇ ਫਿਰ ਵੀ ਆਹ ਤੁਸੀਂ ਚੈੱਕ ਕਰੋ, ਪੂਰਾ leh ਇੱਥੋਂ ਦਿਖਾਈ ਦੇਣ ਡਿਆ। ਤੇ ਮੇਨ ਬਾਜ਼ਾਰ ਦੀ ਜੇ ਗੱਲ ਕਰੀਏ ਤੇ ਮੇਨ ਬਾਜ਼ਾਰ ਜਿਹੜਾ ਉਹ ਇਹ ਸਾਈਡ ਹੈਗਾ, ਇੱਥੇ ਕਰਕੇ ਆ, ਇਹ ਸਾਈਡ ਇੱਥੇ ਜਿਹੜਾ ਉਹ ਮੇਨ ਬਾਜ਼ਾਰ ਆ, ਇਹ ਵਾਲੀ ਸਾਈਡ ਤੇ ਇੱਥੇ। ਤੇ ਇੱਧਰ ਆਪਣੇ leh ਪੈਲਸ ਆ ਦੇਖੋ, ਇਹਦਾ ਵੀ ਕਿਸੇ ਦਿਨ vlog ਬਣਾਵਾਂਗੇ। ਇੱਥੋਂ ਵੀ ਬਹੁਤ ਸੋਹਣਾ ਜਿਹੜਾ ਵਿਊ ਆ ਉਹ ਪੂਰੇ leh ਦਾ ਲੱਭਦਾ ਵਾ, ਬਹੁਤ ਦੂਰ ਦੂਰ ਤੱਕ ਸਾਫ਼ ਦਿਖਾਈ ਦਿੰਦਾ। ਤੇ ਇੱਥੇ ਵੀ ਕਿਸੇ ਦਿਨ ਜਾਵਾਂਗੇ। ਤੇ ਚਲੋ ਹੁਣ ਜਾਂਦੇ ਹਾਂ ਅਸੀਂ ਉੱਪਰ ਵਾਲੀ ਸਾਈਡ ਤੇ ਫਿਰ ਤੁਹਾਨੂੰ ਦੱਸਦੇ ਹਾਂ ਉੱਤੋਂ ਜਾ ਕੇ। ਇਹ ਅਸੀਂ ਉੱਪਰ ਵਾਲੀ ਸਾਈਡ ਆ ਚੁੱਕੇ ਹਾਂ ਸ਼ਾਂਤੀ STUPA ਦੇ।
ਤੇ ਇਹ ਸ਼ਾਂਤੀ STUPA Leh ਦਾ, ਕਾਫੀ ਜ਼ਿਆਦਾ ਹਾਈਟ ਹੈ ਇਹਦੀ ਵੀ। ਆਹ ਦੇਖੋ ਉੱਪਰ ਤੱਕ ਹਾਈਟ ਕਾਫੀ ਜ਼ਿਆਦਾ ਵਾ। ਤੇ ਇਹ ਸਾਈਡ ਬਿਲਕੁਲ ਦੇਖੋ ਆ ਬਿਲਕੁਲ ਤੁਹਾਨੂੰ ਟੂਰਿਸਟ ਦੇਖਣ ਨੂੰ ਮਿਲਣੇ ਡੇ ਇੱਕ ਦੋ, ਨਹੀਂ ਤੇ ਪੂਰਾ ਭਰਿਆ ਹੁੰਦਾ ਹੈ ਰਿਹਾ ਕਿਸੇ ਟਾਈਮ ਤੇ। ਤੇ ਇੱਥੇ ਲਮਦਨ 50 ਲਿਖਿਆ ਹੋਇਆ। ਤੇ ਇੱਧਰਲੀ ਸਾਈਡ ਖਾਰਦੁੰਗਲਾ ਟੋਪ ਆ, ਜਾਂ ਤੁਹਾਨੂੰ ਮੈਂ ਖਾਰਦੁੰਗਲਾ ਟੋਪ ਦਾ vlog ਤੁਸੀਂ ਦੇਖਿਆ ਵਾ। ਤੇ ਆਹ ਦੇਖੋ ਰਸਤਾ ਖਾਰਦੁੰਗਲਾ ਟੋਪ ਦਾ, ਆਹ ਵਾਲਾ, ਇਹ ਸਾਰਾ ਰਸਤਾ ਟੋਟਲੀ ਜਿੰਨਾ ਵਾ, ਆਹ ਵਾਲਾ। ਤੇ ਇਹ ਵਾਲੀ ਸਾਈਡ ਫਿਰ ਆ ਜਾਂਦਾ ਪੂਰਾ leh, leh ਸਿਟੀ। ਦੂਰ ਦੂਰ ਤੱਕ ਇੱਥੋਂ ਸਭ ਕੁਝ ਦਿਖਾਈ ਦਿੰਦਾ। ਤੇ ਇਹ ਦੇਖੋ ਏਅਰਪੋਰਟ ਵੀ, ਏਅਰਪੋਰਟ ਦਾ ਟਰੈਕ ਆ ਤੁਹਾਨੂੰ ਲੱਭ ਲਿਆ ਹੋਣਾ ਇੱਥੇ। ਤੇ ਪਲੇਨ ਮੇਰੇ ਹਿਸਾਬ ਨਾਲ ਕੋਈ ਹੈ ਨਹੀਂ ਇਸ ਟਾਈਮ ਇੱਥੇ, ਨਹੀਂ ਤਾਂ ਤੁਹਾਨੂੰ ਮੈਂ ਵੀ ਦੱਸ ਦਿੰਦਾ। ਥੋੜ੍ਹਾ ਹੋਰ ਜ਼ੂਮ ਕਰ ਲੈਂਦੇ ਹਾਂ। ਨਹੀਂ, ਪਲੇਨ ਨਹੀਂ ਸ਼ਾਇਦ ਇਸ ਟਾਈਮ ਕੋਈ ਹੈਗਾ। ਤੇ ਏਅਰਪੋਰਟ ਆ leh ਦਾ। ਤੇ ਬਾਕੀ ਆ ਉੱਤੇ ਬਰਫ਼ ਵਾਲੇ ਪਹਾੜ ਆ, ਆਹ ਦੇਖੋ ਬਰਫ਼ ਵਾਲੇ ਪਹਾੜ। ਤੇ ਇੱਧਰਲੀ ਸਾਈਡ ਦੇਖੋ ਸਭ ਉੱਤੇ ਉੱਤੇ ਬਰਫ਼ ਰਹਿ ਗਈ ਹੈ, ਬਾਕੀ ਤੇ ਸਾਰੀ ਜਿਹੜੀ ਹੁਣ ਪਿਘਲ ਚੁੱਕੀ ਹੈ। ਤੇ ਇਹ ਸਾਰਾ ਏਰੀਆ ਜਿਹੜਾ ਇਹ leh ਸਿਟੀ ਦਾ, ਦੂਰ ਦੂਰ ਤੱਕ ਦੇਖੋ। ਇੱਧਰ ਵਾਲੇ ਪਾਸੇ ਚੁਗਲਮਸਰ ਪੈਂਦਾ, ਆਹ ਵਾਲੀ ਸਾਈਡ ਚੁਗਲਮਸਰ ਪੈ ਜਾਂਦਾ। ਤੇ ਇੱਧਰਲੀ ਸਾਈਡ ਸਟੋਕ ਮੋਨੈਸਟਰੀ, ਸਟੋਕ ਵਿਲੇਜ ਆ, ਉੱਧਰ ਵੀ ਤੁਹਾਨੂੰ ਇੱਕ ਦਿਨ ਕਿਸੇ ਦਿਨ ਲੈ ਕੇ ਜਾਵਾਂਗੇ, vlog ਦਿਖਾਵਾਂਗੇ ਤੁਹਾਨੂੰ ਉਹਦਾ ਵੀ। ਤੇ ਇਹ ਪੂਰਾ ਦੇਖੋ ਵਿਊ ਕਿੰਨਾ ਸੋਹਣਾ ਲੱਭ ਰਿਹਾ। Leh ਸਿਟੀ ਜਿਹੜੀ ਆ, ਦੂਰ ਦੂਰ ਤੱਕ ਹਰ ਇੱਕ ਚੀਜ਼ ਜਿਹੜੀ ਆ। ਤੇ ਇੱਧਰ ਵੀ ਇੱਕ ਮੋਨੈਸਟਰੀ ਆ, ਦੇਖੋ ਸਟੈਚੂ ਬਣਿਆ ਦਾ ਮੋਨੈਸਟਰੀ ਦਾ ਵਾਲਾ, ਇੱਧਰ ਵੀ ਮੋਨੈਸਟਰੀ ਆ ਇੱਕ। ਤੇ ਬਾਕੀ ਇਹ ਸਾਰਾ ਏਰੀਆ ਜਿਹੜਾ leh ਸਿਟੀ ਦਾ ਵਾ। ਇੱਧਰਲੀ ਸਾਈਡ ਥੋੜ੍ਹਾ ਪਿੰਡ ਵਾਲਾ ਏਰੀਆ ਪੈ ਜਾਂਦਾ, ਇਹ ਵਾਲੀ ਸਾਈਡ ਹੈ ਤਾਂ ਸਿਟੀ ਹੈ ਪੂਰਾ ਹੀ। ਤੇ ਆਹ ਵਾਲੀ ਸਾਈਡ, ਅਗਲੀ ਸਾਈਡ, ਇੱਧਰਲੀ ਸਾਈਡ ਥੋੜ੍ਹਾ ਜਿਹਾ ਮੇਨ ਜਿਹੜਾ ਵਾ ਬਾਜ਼ਾਰ ਤੇ ਆਪਣੇ ਮੇਨ ਜਿਹੜੀ ਸਿਟੀ ਆ ਉਹ ਪੈ ਜਾਂਦੀ। ਤੇ ਮੈਂ ਤੁਹਾਨੂੰ ਹੁਣੇ ਗੱਲ ਕਰ ਰਿਹਾ ਸੀ ਪਲੇਨ ਦੀ, ਤੇ ਆਹ ਦੇਖੋ ਇਹ ਆਹ ਪਲੇਨ ਵੀ ਆ ਗਿਆ, ਆਹ ਚੈੱਕ ਕਰੋ। ਤੇ ਇਹ ਹੁਣ ਉਤਰੇਗਾ ਤੇ ਉਤਰਦੇ ਦਾ ਵੀ ਤੁਹਾਨੂੰ ਸ਼ੋਟ ਜਿਹੜਾ ਦਿੰਦੇ ਆ, ਇਹਨੇ ਘੁੰਮ ਕੇ ਮੇਰੇ ਹਿਸਾਬ ਨਾਲ ਉਤਰਨਾ ਹੁਣ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਾਕੀ ਤੁਹਾਨੂੰ ਲੈ ਕੇ ਜਾਂਦੇ ਆ ਸ਼ਾਂਤੀ STUPA ਵਾਲਾ। ਦੇਖੋ ਉੱਤੇ ਮਹਾਤਮਾ ਬੁੱਧ ਜੀ ਦਾ ਸਟੈਚੂ ਜਿਹੜਾ ਉਹ ਲੱਗਾ ਹੋਇਆ। ਤੇ ਕਲੋਕ ਵਾਈਜ਼ ਘੁੰਮਣ ਨੂੰ ਕਹਿੰਦੇ ਆ, ਕਲੋਕ ਵਾਈਜ਼ ਜਿਹੜਾ ਉਹ ਘੁੰਮਣਾ ਹੁੰਦਾ ਵਾ।
ਬਾਕੀ ਮੌਸਮ ਬਹੁਤ ਵਧੀਆ ਵਾ ਅੱਜ। ਸਵੇਰੇ ਸਵੇਰੇ ਧੁੱਪ ਵੀ ਹੈਗੀ ਆ, ਲੇਕਿਨ ਇੰਨੀ ਤਿੱਖੀ ਧੁੱਪ ਨਹੀਂ ਅੱਜ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸ਼ਾਂਤੀ STUPA, ਤੇ ਇਹ ਵੀ ਕਾਫੀ ਜ਼ਿਆਦਾ ਪੁਰਾਣਾ ਵਾ। ਇੱਥੇ ਲਿਖਿਆ ਹੋਣਾ, ਇਹਦੇ ਬਾਰੇ ਮੈਨੂੰ ਇੰਨਾ ਪਤਾ ਨਹੀਂ, ਇੱਥੇ ਲਿਖਿਆ ਹੋਣਾ। ਜਿੰਨੇ ਬਣੇ ਆ ਇਹ ਤਕਰੀਬਨ ਬਹੁਤ ਬਹੁਤ ਜਿਹੜੇ ਸਾਲ ਪੁਰਾਣੇ ਆ। ਇੱਥੇ ਆਹ ਲਿਖਿਆ ਉਹਨਾਂ ਨੇ ਸ਼ਾਂਤੀ STUPA ਬਾਰੇ, ਤੇ 1985 ਚ ਸ਼ਾਇਦ ਇਹ ਬਣਿਆ, 85 ਚ। ਆਹ ਦੇਖੋ। ਮੇਨ ਮਹਾਤਮਾ ਬੁੱਧ ਜੀ ਦਾ ਸਟੈਚੂ ਆ। ਆਹ ਦੇਖੋ, ਟਰਨਿੰਗ ਵੀਲ ਆਫ ਧਰਮਾ। ਤੇ ਜਲਦੀ ਜਲਦੀ ਘੁੰਮ ਕੇ ਫਿਰ ਤੁਹਾਨੂੰ ਪਲੇਨ ਦਿਖਾਉਂਦੇ ਆ, ਜੇ ਤਾਂ ਉਦੋਂ ਤੱਕ ਨਹੀਂ ਉਤਰਿਆ ਹੋਏਗਾ ਤੇ ਠੀਕ ਆ, ਜੇ ਉਤਰ ਗਿਆ ਹੋਏਗਾ ਤੇ ਫਿਰ ਵੀ ਤੁਹਾਨੂੰ ਦਿਖਾ ਦਾਂਗੇ। ਸਟੈਚੂ ਵਗੈਰਾ ਸਭ ਕੁਝ ਬਣਿਆ ਹੋਇਆ ਇੱਥੇ। ਤੇ ਇੰਨਾ ਕੁ ਇਹ ਹੈਗਾ ਉੱਪਰ ਤੱਕ ਸ਼ਾਂਤੀ STUPA, ਤੇ ਕਾਫੀ ਜ਼ਿਆਦਾ ਲੋਕ ਇੱਥੇ ਆਉਂਦੇ ਆ। ਤੇ ਇਹ ਵੀ ਇੱਕ ਮੇਨ ਅਟਰੈਕਸ਼ਨ ਆ leh ਦੀ ਘੁੰਮਣ ਦੀ, ਕਿਉਂਕਿ ਸਾਰਾ leh ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਇੱਥੋਂ ਦਿਖਦਾ। ਆਹ ਦੇਖੋ, ਦੂਰ ਦੂਰ ਤੱਕ ਜਿੰਨਾ ਏਰੀਆ ਸਾਰਾ ਹੀ ਇੱਥੋਂ ਕਵਰ ਹੋ ਜਾਂਦਾ। ਤੇ ਜਿੱਦਾਂ ਏਅਰਪੋਰਟ ਦਿਖ ਰਿਹਾ, ਆਹ ਦੇਖੋ, ਤੇ ਜਹਾਜ਼ ਪਲੇਨ ਹੈ ਮੇਰੇ ਹਿਸਾਬ ਨਾਲ ਉਤਰਿਆ ਨਹੀਂ ਹੈਗਾ। ਤੇ ਜਦੋਂ ਉਤਰਦਾ ਤੇ ਸਾਫ਼, ਜਾਂ ਫਿਰ ਇੱਧਰਲੀ ਸਾਈਡ ਪਹਾੜੀ ਦੇ, ਇੱਧਰਲੀ ਸਾਈਡ ਹੋਣਾ ਪਹਾੜੀ ਦੇ, ਜਿੱਥੇ ਰੁਕਿਆ ਹੋਣਾ। ਸ਼ਾਇਦ ਮੈਨੂੰ ਲੱਗਦਾ ਉੱਧਰਲੀ ਸਾਈਡ ਹੀ ਆ ਪਹਾੜੀ ਦੇ, ਹੁਣ ਤੱਕ ਤੇ ਉਤਰ ਗਿਆ ਹੋਣਾ। ਬਾਕੀ ਆਹ ਥੱਲੇ ਜਿਹੜਾ ਆਰਮੀ ਦਾ ਏਰੀਆ ਵਾਲਾ, ਆਹ ਜਿੰਨਾ ਏਰੀਆ ਆਰਮੀ ਦਾ। ਕਿ ਪਾਪੂਲੇਸ਼ਨ ਦੀ ਗੱਲ ਕਰੀਏ, ਜਨਸੰਖਿਆ ਆਬਾਦੀ ਦੀ ਗੱਲ ਕਰੀਏ ਤੇ leh ਦੀ ਤਕਰੀਬਨ 3 ਲੱਖ ਦੇ ਕਰੀਬ ਆ। ਤੇ ਤੁਸੀਂ ਖੁਦ ਸੋਚੋ ਵੀ leh ਜਿਹੜਾ ਵਾ ਤਿੰਨ ਗੁਣਾ ਵੱਡਾ ਪੰਜਾਬ ਨਾਲੋਂ, ਤੇ ਪੰਜਾਬ ਦੀ ਪਾਪੂਲੇਸ਼ਨ, ਜਨਸੰਖਿਆ 3 ਕਰੋੜ ਦੇ ਕਰੀਬ ਆ। ਤੇ ਜਿਹੜੀ Leh ਦੀ ਆ, leh ladakh ਦੀ ਪੂਰੀ, ਇਕੱਲੀ leh ਦੀ ਨਹੀਂ ਕਹਿਣ ਡਿਆ, ਪੂਰੀ ladakh ਦੀ 3 ਲੱਖ ਦੇ ਕਰੀਬ ਜਿਹੜੀ ਉਹ ਪਾਪੂਲੇਸ਼ਨ ਹੈਗੀ, ਇਹ ਤੋਂ ਜ਼ਿਆਦਾ ਨਹੀਂ। ਬਾਕੀ ਇੱਥੇ ਥੋੜ੍ਹਾ ਜਿਹਾ ਕਰਾਊਡ ਇਸ ਕਰਕੇ ਲੱਗਦਾ ਵਾ ਕਿਉਂਕਿ ਟੂਰਿਸਟ ਜਿਹੜੇ ਘੁੰਮਣ ਆਉਂਦੇ ਆ, ਕੁਝ ਲੋਕੀ ਕੰਮ ਕਰਨ ਆਉਂਦੇ, ਉਹਦੇ ਕਰਕੇ ਥੋੜ੍ਹਾ ਜਿਹਾ ਇੱਥੇ ਰਸ਼ ਲੱਗਣਾ। ਤੇ ਜਿਹੜੇ ਇੱਥੇ ਲੋਕਲ ਲੋਕ ਰਹਿੰਦੇ ਆ, ਬਿਲਕੁਲ ਹੀ ਬਹੁਤ ਘੱਟ ਜਨਸੰਖਿਆ, ਇਸੇ ਕਰਕੇ ਇੱਥੇ ਥੋੜ੍ਹੀ ਜੋਬ ਵੀ ਜਲਦੀ ਮਿਲ ਜਾਂਦੀ ਆ। ਤੇ ਦੂਸਰਾ ਇੱਥੇ ਟੂਰਿਸਟ ਪਲੇਸ ਹੋਣ ਕਰਕੇ ਜੇ ਕਿਸੇ ਨੂੰ ਜੋਬ ਨਹੀਂ ਵੀ ਮਿਲਦੀ ਤੇ ਉਹ ਟੂਰਿਸਟ ਵਗੈਰਾ ਨੂੰ ਘੁਮਾ ਘੁਮੂ ਕੇ ਤੇ ਵਧੀਆ ਆਪਣੀ ਇਨਕਮ ਦੇ ਸਾਧਨ ਇੱਥੇ ਲੋਕਾਂ ਨੂੰ ਮਿਲ ਜਾਂਦੇ ਆ। ਤੇ ਇਹ ਸੀ ਅੱਜ ਦਾ vlog, ਸ਼ਾਂਤੀ STUPA ਤੇ leh ਦੇ ਪੂਰਾ ਏਰੀਆ ਜਿਹੜਾ ਉਹ ਤੁਸੀਂ ਦੇਖਿਆ। ਤੇ ਅੱਜ ਥੋੜ੍ਹੀ ਜਲਦੀ ਸੀ, ਇਸੇ ਕਰਕੇ ਥੋੜ੍ਹੀ ਜਲਦੀ ਜਲਦੀ 'ਚ ਜਿਹੜਾ ਉਹ vlog ਬਣਾਉਣਾ ਪਿਆ, ਕਿਉਂਕਿ ਇੱਕ ਦੋ ਜਗ੍ਹਾ ਹੋਰ ਜਾਣਾ, ਕੰਮ ਆ ਥੋੜ੍ਹਾ ਜਿਹਾ। ਤੇ ਜਿੰਨਾ ਕੁ ਟਾਈਮ ਮਿਲਿਆ ਉਹਦੇ ਵਿੱਚ ਅੱਜ vlog ਜਿਹੜਾ ਆਪਣਾ ਉਹ ਕਵਰ ਕਰ ਲਿਆ ਵਾ। ਤੇ ਜਿੱਦਾਂ ਦਾ ਵੀ ਤੁਹਾਨੂੰ vlog ਲੱਗਾ, ਚੰਗਾ ਲੱਗਾ ਜਾਂ ਵਧੀਆ ਲੱਗਾ ਜਾਂ ਨਹੀਂ ਵਧੀਆ ਲੱਗਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਅਗਲੇ ਵਲੋਗਸ ਦੇ ਵਿੱਚ। ਤੇ ਠੀਕ ਆ ਜੀ, ਜਿਹਨੂੰ ਵਧੀਆ ਲੱਗਾ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਜੀ। ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ vlog ਦੇ ਵਿੱਚ।